ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਮਾਣਾ ਦੇ ਐਸਆਰਐਸ ਵਿਦਿਆਪੀਠ ਸਕੂਲ ਵਿਖੇ ਸਾਲਾਨਾ ਐਨੂਅਲ ਫੰਕਸ਼ਨ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਬੱਚਿਆਂ ਲਈ ਵੱਖ-ਵੱਖ ਤਰ੍ਹਾਂ ਦੇ ਝੂਲੇ, ਰੇਲ ਗੱਡੀਆਂ ਤੇ ਵੱਖ-ਵੱਖ ਤਰ੍ਹਾਂ ਦੇ ਖਾਣ ਪੀਣ ਲਈ ਵੱਖ-ਵੱਖ ਸਟਾਲਾਂ ਲਗਾ ਕੇ ਪ੍ਰੋਗਰਾਮ ਕੀਤਾ ਗਿਆ। ਛੋਟੇ-ਛੋਟੇ ਬੱਚਿਆਂ ਵੱਲੋਂ ਧਾਰਮਿਕ ਅਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਸਕੂਲ ਦੇ ਚੇਅਰਮੈਨ ਅਮਿਤ ਸਿੰਗਲਾ ਅਤੇ ਸਕੂਲ ਦੀ ਆਗੂ ਸੁਮਿਤਾ ਸਿੰਗਲਾ ਨੇ ਦੱਸਿਆ ਕਿ ਇਹਨਾਂ ਪ੍ਰੋਗਰਾਮ ਵਿੱਚ ਹਰ ਬੱਚੇ ਨੂੰ ਸਟੇਜ ਤੇ ਆਉਣ ਦਾ ਟਾਈਮ ਮਿਲਦਾ ਹੈ। ਸਕੂਲ ਵਿੱਚ ਗੂਗਲ ਲੈਬ ਬਣਾਈ ਜਾ ਰਹੀ ਹੈ। ਸਾਡਾ ਫੋਕਸ ਬੱਚਿਆਂ ਤੇ ਹੈ, ਉਹਨਾਂ ਦੇ ਕੈਰੀਅਰ ਤੇ ਹੈ। ਬੱਚੇ ਸਾਡੇ ਕੋਲ ਪਾਸ ਆਊਟ ਹੁੰਦੇ ਹੈ ਤਾਂ ਬੱਚੇ ਘਬਰਾਉਣ ਨਾ।
ਪਾਲ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਟੈਂਟਲ ਪਿੰਡ ਹੈ ਜੀ।
ਟੈਂਟਲ ਤੋਂ। ਕਿਵੇਂ ਕਹਿੰਦੇ ਫੰਕਸ਼ਨ ਤੇ ਐਨੂਅਲ ਫੰਕਸ਼ਨ ਬੱਚਿਆਂ ਦਾ?
ਬਹੁਤ ਵਧੀਆ ਬਣਾ ਕਰ ਰਹੇ ਨੇ, ਪੇਰੈਂਟ ਨੂੰ ਬੁਲਾ ਕੇ ਚੰਗਾ ਹੁੰਗਾਰਾ ਦੇ ਰਹੇ ਨੇ ਬੱਚਿਆਂ ਨੂੰ। ਤੇ ਬਾਕੀ ਗੱਲ ਇਹ ਹੈਗੀ ਕਿ ਜਿੱਦਾਂ ਅਵੇਅਰਨੈਸ ਹੁੰਦੀ ਹੈ, ਬੱਚੇ ਇਦਾਂ ਦੇ ਜਿਹੜੇ ਫੰਕਸ਼ਨ ਹੁੰਦੇ ਨੇ, ਉਹਦੇ ਨਾਲ ਬੱਚਿਆਂ ਦੇ ਜਿਹੜਾ ਹੈਗਾ ਐਕਸਾਈਟਡ ਹੁੰਦੇ ਨੇ ਬੱਚੇ ਤੇ ਬਹੁਤ ਕੁਝ ਸਿੱਖਦੇ ਨੇ। ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਹੋਰ ਇਵੈਂਟ ਨੇ, ਉਹਨਾਂ ਦੇ ਬਾਰੇ ਉਹਨਾਂ ਨੂੰ ਪਤਾ ਲੱਗਦਾ।
ਕੌਰ ਜੀ।
ਮਨਜੀਤ ਕੌਰ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਜਮਾਲਪੁਰ ਤੋਂ ਜੀ।
ਜਮਾਲਪੁਰ ਤੋਂ।
ਹਾਂਜੀ।
ਕੀ ਕਹਿਣਾ ਚਾਹੁੰਦੇ ਐਨੂਅਲ ਫੰਕਸ਼ਨ ਅੱਜ?
ਬਹੁਤ ਵਧੀਆ ਫੰਕਸ਼ਨ ਹੋਇਆ ਜੀ, ਐਨੂਅਲ ਫੰਕਸ਼ਨ ਬਹੁਤ ਹੀ ਵਧੀਆ ਹੈ ਜੀ, ਬੱਚਿਆਂ ਲਈ ਤਾਂ ਬਹੁਤ ਹੀ ਵਧੀਆ ਹੈ, ਐਜੂਕੇਸ਼ਨ ਵੀ ਬਹੁਤ ਵਧੀਆ ਸਕੂਲ ਦੀ ਜੀ। ਹਾਂਜੀ, thank you.
Vidyapeeth the annual function, annual day and carnival ਹੈ। ਅੱਜ ਤੁਸੀਂ ਸਾਰੇ ਇੱਥੇ ਪਹੁੰਚੇ, ਬਹੁਤ ਖੁਸ਼ੀ ਹੋਈ ਹੈ। ਇਹ ਜਿਹੜਾ ਇਵੈਂਟ ਹੈ ਸਾਡਾ ਐਨੂਅਲੀ ਹੁੰਦਾ ਹੈ ਐਂਡ ਇਸ 'ਚ ਬੱਚਿਆਂ ਨੂੰ ਬਹੁਤ ਕੌਨਫੀਡੈਂਸ ਆਉਂਦਾ ਹੈ, ਕਿਉਂਕਿ ਇੱਕ ਇੱਕ ਬੱਚੇ ਨੂੰ ਸਟੇਜ ਤੇ ਆਉਣ ਦਾ ਮੌਕਾ ਮਿਲਦਾ, ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦਾ ਮੌਕਾ ਮਿਲਦਾ ਹੈ। ਤੇ ਐਸਆਰਐਸ ਵਿਦਿਆਪੀਠ ਸਾਡੀ ਇਹੀ ਸੋਚ ਹੈ ਕਿ ਹਰ ਬੱਚਾ ਆਪਣੀ ਲਾਈਫ 'ਚ ਅੱਗੇ ਆਉਣਾ ਚਾਹੀਦਾ ਤੇ ਹਰ ਪੁਆਇੰਟ ਆਫ ਟਾਈਮ ਤੇ। ਸਕੂਲਿੰਗ ਸਾਨੂੰ ਭਗਵਾਨ ਨੇ ਇੰਨਾ ਅੱਛਾ ਇੱਕ ਮੌਕਾ ਦਿੱਤਾ ਬੱਚਿਆਂ ਦੀ ਜ਼ਿੰਦਗੀ ਫਰੇਮ ਕਰਨ ਦਾ, ਐਂਡ ਐਜ਼ ਅ ਸਕੂਲ ਅਸੀਂ ਉਹ ਹਰ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਅਸੀਂ 360 ਡਿਗਰੀ ਡਿਵੈਲਪਮੈਂਟ ਦਈਏ, ਹੋਲਿਸਟਿਕ ਐਜੂਕੇਸ਼ਨ ਦਈਏ। ਹੁਣ ਸਕੂਲ ਦੀਆਂ ਇੰਨੀਆਂ ਬੜੀਆਂ ਬੜੀਆਂ ਕੋਲੈਬੋਰੇਸ਼ਨਸ ਹੋ ਰਹੀਆਂ ਨੇ, ਜਿਵੇਂ ਕਿ ਕੰਪਨੀਜ਼ ਲਾਈਕ ਗੂਗਲ। ਗੂਗਲ ਆਪਣੀ ਇੱਕ ਲੈਬ ਬਣਾ ਰਹੀ ਹੈ ਸਕੂਲ 'ਚ, ਜਿਸ ਦਾ ਨਾਮ ਹੋਊਗਾ ਕ੍ਰੋਮਬੁੱਕ ਲੈਬ, ਜੋ ਇੱਕ ਬਹੁਤ ਬੜੀ ਗੱਲ ਹੈ। ਗੂਗਲ ਵਰਲਡ ਦੀ ਨਾਮੀ ਕੰਪਨੀਆਂ ਚੋਂ ਹੈ, ਸਭ ਤੋਂ ਬੜੀ ਕੰਪਨੀਜ਼ ਚੋਂ ਹੈ। I feel ਕਿ ਇਹ ਬਹੁਤ ਬੜੀ ਇੱਕ ਅਚੀਵਮੈਂਟ ਹੈ ਸਕੂਲ ਲਈ, ਸਾਡੇ ਬੱਚਿਆਂ ਵਾਸਤੇ, ਜਿਨ੍ਹਾਂ ਨੇ ਅੱਗੇ ਇਸ ਲਾਈਨ ਤੇ ਅੱਗੇ ਵਧਣਾ, ਕਿਉਂਕਿ ਫਿਊਚਰ ਹੀ ਲਾਈਫ ਦਾ ਅੱਗੇ ਟੈਕਨੋਲੋਜੀ ਹੈ ਤੇ ਟੈਕਨੋਲੋਜੀ ਨੂੰ ਅਸੀਂ ਜਿੰਨਾ ਸਕੂਲ 'ਚ ਲੈ ਕੇ ਆਵਾਂਗੇ, ਉਨਾ ਹੀ ਸਾਡੇ ਬੱਚੇ ਅੱਗੇ ਵਧਣਗੇ। ਸਾਡਾ ਮੇਨ ਫੋਕਸ ਬੱਚਿਆਂ ਦੇ ਕਰੀਅਰਸ ਡਿਵੈਲਪ ਕਰਨ ਤੇ ਹੈ, ਕਿਉਂਕਿ ਚਾਹੇ ਬੱਚਾ ਜੇ ਸਾਡੇ ਕੋਲ ਕਲਾਸ 1 'ਚ ਵੀ ਹੈ ਨਾ, ਸਾਡਾ ਉਨਾ ਹੀ ਫੋਕਸ ਉਹਦੇ ਵੀ ਕਰੀਅਰ ਡਿਵੈਲਪਮੈਂਟ ਤੇ ਹੈ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬੱਚੇ ਨੂੰ 15 ਸਾਲ ਇੱਕ ਇਹੋ ਜਿਹੇ ਇਨਵਾਇਰਨਮੈਂਟ 'ਚ ਬੜੇ ਕਰੀਏ ਜਿੱਥੇ ਉਹ ਅੱਗੇ ਵਧੀ ਜਾਣ, ਵਧੀ ਜਾਣ, ਤੇ ਜਦੋਂ ਉਹਨਾਂ ਨੇ ਇੱਥੋਂ ਸਾਡੇ ਕੋਲੋਂ ਪਾਸ ਆਊਟ ਹੋਣਾ ਤਾਂ ਉਹ ਬਿਲਕੁਲ ਘਬਰਾਉਣ ਹੀ ਨਾ। ਸਾਡੀ ਇਹੀ ਇੱਕ ਕੋਸ਼ਿਸ਼ ਹੈ ਤੇ ਇਸੀ ਤੇ ਅਸੀਂ ਅੱਗੇ ਵੱਧਦੇ ਰਹਿਣਾ ਐਂਡ ਹੋਰ ਗਰੋ ਕਰਨਾ ਇੱਕ day by day. Thank you so much for
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।